ਅੱਜ ਤੁਹਾਡਾ ਰਿਜ਼ਲਟ ਆਇਆ ਪਲੱਸ 2 ਦਾ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ।
ਅੱਛਾ, ਕਿੰਨੇ ਨੰਬਰ ਆਏ ਨੇ?
97.2।
ਅੱਛਾ, ਕੀ ਏਮ ਤੁਹਾਡਾ ਅੱਗੇ?
ਅੱਗੇ ਫੈਸ਼ਨ ਡਿਜ਼ਾਈਨਰ ਬਣਨਾ।
ਅੱਛਾ, ਕਿਵੇਂ ਮਿਹਨਤ ਕੀਤੀ ਤੁਸੀਂ, ਟੀਚਰ ਨੇ ਕਿਵੇਂ ਮਿਹਨਤ ਕਰਾਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਟੀਚਰਸ ਨੇ ਵੀ ਬਹੁਤ ਮਿਹਨਤ ਕਰਾਈ ਅਤੇ ਆਪ ਵੀ ਬਹੁਤ ਮਿਹਨਤ ਕੀਤੀ ਆ। ਮੈਮ ਬਾਰ ਬਾਰ ਦੱਸਦੇ ਸੀਗੇ ਵੀ ਕਿਵੇਂ ਪੇਪਰ ਅਟੈਂਪਟ ਕਰਨਾ। ਬਸ ਐਕਸਟਰਾ ਕਲਾਸਿਸ ਵੀ ਲੱਗਦੀਆਂ ਸੀ।
ਠੀਕ। ਰਿਜ਼ਲਟ ਆਇਆ ਬੱਚੇ, ਕਿਵੇਂ ਮਹਿਸੂਸ ਕਰ ਰਹੇ?
ਸਰ, ਬਹੁਤ ਖੁਸ਼ੀ ਹੋਈ ਅਤੇ ਇਹਦੇ ਵਿੱਚ ਮੇਰੇ ਟੀਚਰਸ ਦਾ ਅਤੇ ਮੇਰੇ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ ਜੀ।
ਅੱਗੇ ਆਉਣ ਵਾਲੇ ਟਾਈਮ 'ਚ ਕੀ ਏਮ ਤੁਹਾਡੇ?
ਮੈਂ ਟੀਚਰ ਬਣਨਾ ਚਾਹਾਂਗੀ।
ਸਰ, ਦੇਵੀਗੜ੍ਹ ਬਲਾਕ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਸ਼ਾਨਦਾਰ ਉਪਲਬਧੀ ਹੈ ਜੀ। ਇਹ ਇਤਿਹਾਸ ਰਚਿਆ ਕਿ ਅੱਜ ਤੱਕ ਸਾਡੇ ਇਸ ਬਲਾਕ ਦੇ ਵਿੱਚੋਂ ਕੋਈ ਬੱਚਾ ਮੈਰਿਟ ਨਹੀਂ ਸੀ ਆਇਆ ਅਤੇ ਦੋ ਬੱਚਿਆਂ ਨੇ ਇਸ ਇਲਾਕੇ ਦਾ, ਇਸ ਪੂਰੇ ਸਕੂਲ ਦਾ ਨਾਮ ਰੌਸ਼ਨ ਕੀਤਾ ਜੀ। ਅੱਜ ਬਹੁਤ ਬਹੁਤ ਖੁਸ਼ੀ ਹੈ ਜੀ।
ਤੇ ਪੰਜਾਬ 'ਚੋਂ ਕਿੰਨੇ ਨੰਬਰ?
ਪੰਜਾਬ ਦੇ ਵਿੱਚੋਂ ਇੱਕ ਬੇਟੀ ਸਾਡੀ 34ਵੇਂ ਨੰਬਰ 'ਤੇ ਆ, ਦੂਸਰੀ ਸਾਡੀ 243ਵੇਂ ਨੰਬਰ 'ਤੇ ਆਈ ਹੈ ਜੀ। ਮਨੀਸ਼ਾ ਨੇ ਜਿਹੜਾ ਪੰਜਾਬ ਦੇ ਵਿੱਚ ਨੰਬਰ ਹਾਸਲ ਕੀਤਾ, ਉਹ ਸਰਕਾਰੀ ਸਕੂਲਾਂ ਦੇ ਵਿੱਚੋਂ ਪਹਿਲੇ ਨੰਬਰ 'ਤੇ ਹਾਸਲ ਕੀਤਾ ਜੀ ਉਹਨੇ।
ਵੀ ਅੱਜ ਦਾ ਜਿਹੜਾ ਸਰ ਰਿਜ਼ਲਟ ਹੈ ਵੀ ਅਸੀਂ ਬਹੁਤ ਗਰਵ ਮਹਿਸੂਸ ਕਰ ਰਹੇ ਹਾਂ ਆਪਣੇ ਇਲਾਕੇ ਤੇ, ਆਪਣੇ ਬੱਚਿਆਂ ਤੇ, ਤੇ ਆਪਣੇ ਸਕੂਲ ਤੇ, ਆਪਣੇ ਆਪ ਤੇ ਵੀ ਖੁਦ। ਇਹ ਬਹੁਤ ਦੇਰ ਦਾ ਸੁਪਨਾ ਸੀਗਾ ਸਾਡਾ ਵੀ ਸਾਡੇ ਬੱਚੇ ਵੀ ਜਿਹੜੇ ਪਿੰਡਾਂ ਵਾਲੇ ਨੇ ਵੀ ਉਹ ਵੀ ਮੈਰਿਟ 'ਚ ਆਉਣ, ਤੇ ਇਹਨਾਂ ਬੱਚਿਆਂ ਨੇ ਸਾਡਾ ਉਹ ਸੁਪਨਾ ਅੱਜ ਸਾਕਾਰ ਕੀਤਾ ਤੇ ਸਾਰੇ ਪੇਰੈਂਟਸ, ਇਲਾਕਾ ਨਿਵਾਸੀ ਸਾਰੇ ਹੀ ਬਹੁਤ ਬਹੁਤ ਵਧਾਈ ਦੇ ਪਾਤਰ ਨੇ।
ਕਿੰਨੇ ਬੱਚੇ ਆਪਣੇ ਮੈਰਿਟ 'ਚ ਆਏ ਔਰ
ਸਰ, ਦੋ ਬੱਚੇ ਮੈਰਿਟ 'ਚ ਆਏ ਨੇ। ਇਹਨਾਂ 'ਚੋਂ ਜਿਹੜਾ ਇੱਕ ਬੱਚਾ ਮਨੀਸ਼ਾ ਹੈਗੀ ਹੈ, ਉਹ ਤੇ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ 'ਚੋਂ ਫਸਟ ਹੈ। ਅਗਰ ਆਪਾਂ ਪੰਜਾਬ ਦੇ ਸਾਰੇ ਸਕੂਲਾਂ ਦੀ ਗੱਲ ਕਰੀਏ, ਉਹਦੇ 'ਚੋਂ 34ਵੇਂ ਨੰਬਰ ਤੇ ਹੈ। ਪ੍ਰਾਈਵੇਟ ਤੇ ਸਰਕਾਰੀ ਦੀ ਗੱਲ ਲਾ ਕੇ ਕਰੀਏ।
ਟੋਟਲ ਕਿੰਨੇ ਬੱਚੇ ਸੀਗੇ?
ਟੋਟਲ ਸਾਡੇ 217 ਬੱਚੇ ਸੀਗੇ ਜੀ।
ਠੀਕ ਹੈ। ਕਿੰਨੇ ਪਰਸੈਂਟੇਜ?
ਇਹਨਾਂ ਬੱਚਿਆਂ ਤੋਂ ਇਲਾਵਾ ਵੀ ਸਾਡੇ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ 90% ਤੋਂ ਵੱਧ ਆਏ ਨੇ, ਕੋਈ 94 ਹੈ, ਕੋਈ 92 ਹੈ, ਤੇ ਅਪਰੋਕਸੀਮੇਟਲੀ ਵੀ 20-25 ਬੱਚੇ ਐਵੇਂ ਦੇ ਬੱਚੇ ਹੋਣਗੇ ਵੀ ਕੁਛ ਹੀ ਨੰਬਰਾਂ ਤੋਂ ਮੈਰਿਟ ਤੋਂ ਚੁੱਕ ਗਏ, ਵੀ 15-20 ਨੰਬਰਾਂ ਤੋਂ। ਇਹੋ ਜਿਹੇ ਬੱਚੇ ਵੀ ਬਹੁਤ ਸਾਰੇ ਨੇ ਸਾਡੇ ਸਕੂਲ ਦੇ।
ਕੀ ਮੈਸੇਜ ਦੇ ਦੇਣਾ ਚਾਹੋਗੇ ਆਉਣ ਵਾਲੇ ਟਾਈਮ ਦੇ ਵਿੱਚ ਬੱਚੇ ਨੂੰ?
ਬੱਚਿਆਂ ਨੂੰ ਬਸ ਇਹੀ ਹੈ ਵੀ ਇਹੀ ਮੈਸੇਜ ਹੈ ਵੀ ਉਹ ਦਿਲ ਲਗਾ ਕੇ ਪੜ੍ਹਨ, ਖੂਬ ਤਰੱਕੀ ਕਰਨ। ਤੇ ਮਨੀਸ਼ਾ ਬਾਰੇ ਖਾਸ ਗੱਲ ਇਹ ਮਲਟੀ ਟੈਲੈਂਟਡ ਬੱਚਾ ਹੈ ਤੇ ਇਹਦੀ ਪੇਂਟਿੰਗਸ ਤੁਸੀਂ ਦੇਖੋ ਵੀ ਉਹ ਵੀ ਬਸ ਹਾਰਟ ਟੱਚਿੰਗ ਪੇਂਟਿੰਗਸ ਬਣਾਉਂਦੀ ਹੈ ਇਹ ਬੱਚੀ।
ਅਤੇ ਪੜ੍ਹਾਈ ਦੇ ਨਾਲ ਨਾਲ ਇਹ ਸਾਰੇ ਫੀਲਡ ਦੇ ਵਿੱਚ ਬਹੁਤ ਵਧੀਆ ਬੱਚਾ ਹੈਗਾ ਇਹ। Thank you so much.
ਕੀ ਅੱਜ ਤੁਹਾਡੀ ਧੀ ਵਧੀਆ ਨੰਬਰ ਲੈ ਕੇ ਪਾਸ ਹੋਈ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਜੀ, ਮੇਰੀ ਬੇਟੀ ਪਹਿਲੇ ਨੰਬਰ 'ਤੇ ਆਈ ਹੈ ਜੀ। ਸਾਰੀ ਸਾਰੀ ਰਾਤ ਮਿਹਨਤ ਕਰਦੀ ਹੈ ਜੀ। ਟੀਚਰਾਂ ਦਾ ਵੀ ਧੰਨਵਾਦ ਹੈ ਜੀ, ਸਾਰੇ ਸਾਥ ਦਿੰਦੇ ਨੇ ਜੀ।
ਠੀਕ ਹੈ। ਸ਼ੁਰੂ ਤੋਂ ਹੀ ਬੱਚਾ ਇਸ ਤਰ੍ਹਾਂ ਪੜ੍ਹਾਈ ਦੇ ਵਿੱਚ ਰਿਹਾ
ਹਾਂਜੀ, ਸ਼ੁਰੂ ਤੋਂ ਹੀ ਜੀ ਠੀਕ ਆ ਜੀ ਪੜ੍ਹਾਈ 'ਚ।
ਤੇ ਧੀਆਂ 'ਤੇ ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਮੇਰੇ 'ਤੇ ਧੀਆਂ ਹੀ ਨੇ ਪੁੱਤਾਂ ਜੀ, ਮੈਨੂੰ ਬਹੁਤ ਮਾਣ ਹੈ ਜੀ ਇਹਨਾਂ 'ਤੇ, ਬਹੁਤ ਮਹਿਸੂਸ।
ਮਹਿਸੂਸ ਹੋ ਰਿਹਾ ਜੀ। ਟੀਚਰਾਂ ਦਾ ਵੀ ਬਹੁਤ ਧੰਨਵਾਦ ਹੈ ਜੀ।
ਬਹੁਤ ਧੰਨਵਾਦ ਹੈ ਜੀ ਟੀਚਰਾਂ ਦਾ।
ਸਾਡੇ ਪਿੰਡ 'ਚ, ਮਤਲਬ ਸਾਡੀ ਪੀੜ੍ਹੀ 'ਚ ਇਹੋ ਜਿਹਾ ਕਦੇ ਨਹੀਂ ਹੋਇਆ ਹੈਗਾ। ਹੁਣ ਅੱਜ ਆਪਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਆਪਣੀ ਗੁੜੀਆ ਨੇ ਪਹਿਲੇ ਨੰਬਰ 'ਤੇ, ਮਤਲਬ ਲਾ ਲਓ ਜਿਵੇਂ ਪੰਜਾਬ 'ਚ ਵੀ ਪ੍ਰਾਇਮਰੀ ਸਕੂਲ 'ਚ, ਸਰਕਾਰੀ ਸਕੂਲ 'ਚ ਵੀ ਪਹਿਲੇ ਨੰਬਰ 'ਤੇ ਹੀ ਆਈ ਹੈ।
ਠੀਕ।
ਬਹੁਤ।
ਹਾਂਜੀ, ਬਹੁਤ ਖੁਸ਼ੀ ਹੋਈ ਜਦੋਂ ਪਤਾ ਲੱਗਾ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਾਡੇ ਦੇਵੀਗੜ੍ਹ ਸਕੂਲ ਦੇ ਵਿੱਚੋਂ ਦੋ ਬੱਚੇ ਮੈਰਿਟ ਵਿੱਚ ਆਏ। ਬਹੁਤ ਮਾਣ ਵਾਲੀ ਗੱਲ ਆ ਇਲਾਕੇ ਵਾਸਤੇ ਅਤੇ ਸਾਡੇ ਸਾਰਿਆਂ ਵਾਸਤੇ। ਅਤੇ ਮੈਂ ਆਪਣੇ ਵੱਲੋਂ ਅਤੇ ਸਮੂਹ ਨਗਰ ਪੰਚਾਇਤ ਵੱਲੋਂ ਆਪਣੇ ਸਾਰੇ ਸਟਾਫ ਨੂੰ, ਸਕੂਲ ਦੇ ਸਾਰੇ ਸਟਾਫ ਨੂੰ ਅਤੇ ਉਹਨਾਂ ਦੇ ਮਾਤਾ ਪਿਤਾ ਨੂੰ ਅਤੇ ਬੱਚਿਆਂ ਨੂੰ ਤਹਿ ਦਿਲ ਤੋਂ ਵਧਾਈ ਦਿੰਦੀ ਹਾਂ। ਅਤੇ ਮੈਂ ਇਸ ਗੱਲ 'ਤੇ ਮਾਣ ਮਹਿਸੂਸ ਕਰਦੇ ਹਾਂ ਕਿ ਜਿੱਦਣ ਦੇ ਸਾਡੇ ਸਕੂਲ ਦੇ ਵਿੱਚ ਇੱਥੇ ਸੁਧੀਰ ਕੁਮਾਰ ਪ੍ਰਿੰਸੀਪਲ ਜੀ ਆਏ ਨੇ, ਸਕੂਲ ਦੀ ਨੁਹਾਰ ਬਦਲੀ ਆ। ਅਤੇ ਸਾਨੂੰ ਬਹੁਤ ਅੱਗੇ ਤੋਂ ਵੀ ਅਸੀਂ ਇਹੀ ਸੋਚ ਕੇ ਚੱਲਦੇ ਹਾਂ ਕਿ ਅੱਗੇ ਤੋਂ ਵੀ ਹੋਰ ਜ਼ਿਆਦਾ ਵਧੀਆ ਹੋਊਗਾ। ਅੱਗੇ ਤੋਂ ਹੋਰ ਬੱਚਿਆਂ ਲਈ ਵੀ ਇਹ ਬੱਚੇ ਚਾਨਣ ਮੁਨਾਰਾ ਬਣੇ ਆ, ਇਹਨਾਂ ਨੂੰ ਵੇਖ ਕੇ ਹੋਰ ਬੱਚੇ ਅੱਗੇ ਵੀ ਮਿਹਨਤ ਕਰਨਗੇ।
ਅਤੇ ਮੈਂ ਆਪਣੇ ਵੱਲੋਂ ਅਤੇ ਆਪਣੇ ਸਾਰੀ ਆਮ ਆਦਮੀ ਪਾਰਟੀ ਵੱਲੋਂ ਅਤੇ MLA ਸਾਹਿਬ ਵੱਲੋਂ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਨੂੰ, ਬੱਚਿਆਂ ਨੂੰ ਅਤੇ ਸਕੂਲ ਦੇ ਸਾਰੇ ਸਟਾਫ ਨੂੰ ਵਧਾਈ ਦਿੰਦੀ ਹਾਂ। ਅਤੇ ਇਲਾਕੇ ਨੂੰ ਅਤੇ ਆਪਣੇ ਜਿਵੇਂ ਲੋਕਾਂ ਦੇ ਮਨਾਂ ਵਿੱਚ ਇੱਕ ਭਰਮ ਸੀ ਕਿ ਵੀ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਈ ਉਹੋ ਜਿਹੀ ਕਾਬਲੀਅਤ ਪੜ੍ਹਾਈ ਨਹੀਂ ਮਿਲਦੀ, ਪਰ ਇਹ ਲੋਕਾਂ ਦਾ ਅੱਜ ਆਹ ਵੇਖ ਕੇ ਭਰਮ, ਸਾਰਾ ਭਰਮ ਭੁਲੇਖੇ ਦੂਰ ਹੁੰਦੇ ਨੇ ਕਿ ਜਿਵੇਂ ਬੱਚਿਆਂ ਦੀ ਇੰਨੀ ਸਟਾਫ ਮਿਹਨਤ, ਜਿੰਨੀ ਵਾਰੀ ਵੀ ਆਏ ਇੱਥੇ ਵਧੀਆ ਹੀ ਬੱਚਿਆਂ ਦੇ ਵਿੱਚ ਇੰਨਾ ਹੁਨਰ ਆ ਹਰ ਪੱਖ ਤੋਂ, ਇਕੱਲਾ ਪੜ੍ਹਾਈ ਨਹੀਂ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਹੋਰ ਮਤਲਬ ਲੈਵਲ 'ਤੇ ਖੇਡਾਂ ਲਈ ਬੱਚਿਆਂ ਦੇ ਜੋ ਵੀ ਹੁਨਰ ਆ ਬੱਚਿਆਂ ਦੇ ਵਿੱਚ ਉਹਨੂੰ ਉਭਾਰਨ ਦੇ ਇਸ ਸਕੂਲ ਦੇ ਵਿੱਚ ਮੌਕੇ ਮਿਲਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਸਕੂਲ ਦੇ ਸਾਡੇ ਪ੍ਰਿੰਸੀਪਲ ਸਾਹਿਬ ਅਤੇ ਪੂਰੇ ਸਟਾਫ ਨੂੰ ਮੈਂ ਇਸ ਵਧਾਈ ਦਾ ਪਾਤਰ ਆ ਕਿ ਜਿਨ੍ਹਾਂ ਨੇ ਇਸ ਸਾਡੇ ਸਕੂਲ ਦਾ ਇੱਕ ਨਾਂ ਰੋਸ਼ਨ ਕੀਤਾ। ਉਹਦੇ ਨਾਲ ਹੀ ਸਾਡੀ ਬੇਟੀ ਹੈ ਮਨੀਸ਼ਾ ਜੀ, ਜਿਨ੍ਹਾਂ ਨੇ ਇੱਕ ਮੈਰਿਟ ਦੇ ਵਿੱਚ ਆਪਣਾ ਨਾਂ ਲੈ ਕੇ ਉਹ ਸਕੂਲ ਦਾ ਅਤੇ ਪੂਰੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਇਹ ਅਤੇ ਇਹਨਾਂ ਦੇ ਜਿਹੜਾ ਪਰਿਵਾਰ ਹੈ, ਇਹਨਾਂ ਦੇ ਮਾਪੇ ਨੇ, ਉਹ ਵਧਾਈ ਦੇ ਪਾਤਰ ਨੇ। ਇਹਦੇ ਨਾਲ ਨਾਲ ਸਾਡੇ ਇਲਾਕੇ ਨੂੰ ਇੱਕ ਖੁਸ਼ੀ ਦੀ ਲਹਿਰ ਦੌੜਦੀ ਆ ਕਿ ਜਦੋਂ ਸਾਡੇ ਬੱਚੇ ਜਾਂਦੇ ਆ। ਮੈਂ ਪਹਿਲਾਂ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ ਸਾਡੇ ਬੱਚਿਆਂ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈ, ਸਿਰਫ ਇਹਨਾਂ ਨੂੰ ਇੱਕ ਪਲੇਟਫਾਰਮ ਮਿਲਣਾ ਚਾਹੀਦਾ, ਉਹ ਮਿਲ ਚੁੱਕਿਆ, ਉਡਾਣਾਂ ਭਰਨਗੇ। ਅਸੀਂ ਉਮੀਦ ਆਸ ਰੱਖਦੇ ਹਾਂ ਕਿ ਬੱਚੀਆਂ ਇਹ ਅੱਗੇ ਚੱਲ ਕੇ ਹੋਰ ਸਾਡੇ ਏਰੀਏ ਦਾ ਨਾਂ ਰੋਸ਼ਨ ਕਰਨਗੇ। ਸੋ ਇਹ ਵਧਾਈ ਦੇ ਪਾਤਰ ਨੇ। ਮੈਂ ਪ੍ਰਿੰਸੀਪਲ ਸਾਹਿਬ ਨੂੰ ਖਾਸ ਕਰਕੇ ਮੁਬਾਰਕਬਾਦ ਦਿੰਦਾ, ਜਿਹੜੀ ਇਹਨਾਂ ਦੀ ਨੇਚਰ ਅਤੇ ਇਹਨਾਂ ਦਾ ਸਟਾਫ ਹੈ ਉਹ ਬਹੁਤ ਵਧੀਆ, ਕਿਉਂਕਿ ਜਦੋਂ ਸਟੂਡੈਂਟ ਤਾਂ ਹੀ ਕਰ ਸਕਦੇ ਜੇ ਬੱਚੇ ਨੂੰ ਅੱਗੇ ਟੀਚਰ ਜਿਹੜੇ ਉਹ ਅੱਛੇ ਮਿਲਣ। ਸੋ ਤੁਸੀਂ ਪ੍ਰਿੰਸੀਪਲ ਸਾਹਿਬ ਵਧਾਈ ਦੇ ਪਾਤਰ ਹੋ, ਮੁਬਾਰਕਬਾਦ ਤੁਹਾਨੂੰ ਸਾਡੇ ਵੱਲੋਂ, ਤੁਹਾਨੂੰ ਬਹੁਤ ਬਹੁਤ।
ਸੁਧੀਰ ਸਰ ਦਾ ਫੋਨ ਆਇਆ, ਕਹਿੰਦੇ ਵੀ ਤੁਹਾਡੇ ਬੱਚੇ ਜਿਹੜੇ ਬਹਿਰੂ ਤੋਂ ਨਾ ਟੌਪ 'ਚ ਆਏ ਆ। ਮੈਨੂੰ ਬੜੀ ਖੁਸ਼ੀ ਹੋਈ ਔਰ ਮੈਂ ਜਿਹੜਾ ਇਹ ਸਿਹਰਾ ਨਾ ਸੁਧੀਰ ਸਰ ਦੀ ਪੂਰੀ ਟੀਮ ਅਤੇ ਸਾਡੇ ਸਾਰੇ ਸਹਿਯੋਗ ਜਿਹੜੇ ਹੈਗੇ ਟੀਚਰ ਸਾਹਿਬਾਨ, ਉਹਨਾਂ ਨੂੰ ਦੇਣਾ ਚਾਹੁੰਦਾ, ਕਿਉਂਕਿ ਟੀਚਰ ਦਾ ਨਾ ਇੱਕ ਬਹੁਤ ਵੱਡਾ ਰੋਲ ਹੁੰਦਾ ਇੱਕ ਇਨਸਾਨ ਦੀ ਲਾਈਫ 'ਚ। ਉਹ ਟੀਚਰ ਉਹਨੂੰ ਸਹੀ ਦਿਸ਼ਾ 'ਚ ਲੈ ਸਕਦਾ ਨਾ, ਉਹ ਕੋਈ ਹੋਰ ਨਹੀਂ ਕਰ ਸਕਦਾ। ਜੇ ਅਸੀਂ ਇਹ ਟਾਈਮ ਖਰਾਬ ਕਰ ਦਈਏ ਨਾ, ਸਾਡੀ ਸਾਰੀ ਅਸੀਂ ਸਟਰਗਲ ਕਰਦੇ ਰਹੋ, ਸਾਡੇ ਉਹ ਚੀਜ਼ ਸਾਨੂੰ ਨਹੀਂ ਅਸੀਂ ਅਚੀਵ ਕਰ ਸਕਦੇ ਜਿਹੜੀ ਕਿ ਸਾਨੂੰ ਇੱਕ ਟੀਚਰ ਹੈ ਜਿਹੜਾ ਥੋੜ੍ਹੇ ਸਮੇਂ 'ਚ ਕਰਾ ਸਕਦਾ ਉਸ ਨੂੰ। ਇਸ ਕਰਕੇ ਅਸੀਂ ਟੀਚਰ ਸਾਹਿਬਾਨ ਦਾ ਦਿਲ ਤੋਂ ਸਨਮਾਨ ਕਰਦੇ ਹਾਂ ਔਰ ਇਹਨਾਂ ਨੇ ਸਹੀ ਸੇਧ ਦੇ ਕੇ ਉਹਨਾਂ ਬੱਚਿਆਂ ਨੂੰ ਇਸ ਦੇ ਕਾਬਲ ਬਣਾਇਆ ਵੀ ਉਹ ਪੰਜਾਬ ਲੈਵਲ 'ਤੇ ਜਾਂ ਜ਼ਿਲ੍ਹਾ ਲੈਵਲ 'ਤੇ ਅੱਜ ਪਹੁੰਚੇ। ਸਾਨੂੰ ਇਸ ਦੀ ਬੜੀ ਖੁਸ਼ੀ ਹੋਈ ਹੈ। ਇਸ ਦੇ ਨਾਲ ਜਦੋਂ ਬੱਚਾ ਸਾਡਾ ਅਚੀਵ ਕੀਤੀ ਹੈ, ਉਸ ਦੇ ਨਾਲ ਨਾਲ ਸਾਡਾ ਪਿੰਡ ਤਾਂ ਹੈ ਹੀ ਹੈ, ਅਸੀਂ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ, ਫਖਰ ਮਹਿਸੂਸ ਕਰ ਰਹੇ ਹਾਂ। ਉਸ ਦੇ ਨਾਲ ਸਾਡਾ ਇਲਾਕਾ ਵੀ ਇਸ ਨੂੰ ਅਸੀਂ ਮੰਨਦੇ ਹਾਂ, ਸਾਡੇ ਇਲਾਕੇ ਦਾ ਜਿਹੜਾ ਹੈਗਾ ਨਾਂ ਰੋਸ਼ਨ ਹੋਇਆ ਇਸ ਸੰਬੰਧੀ।